ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸ਼ਹੀਦ ਰਾਮ ਰੌਣੀ ਚੈਨਲ ਤੇ।
ਆ ਖੱਬੇ ਹੱਥ ਨੁੱਕਰ ਤੇ ਸਬਸਕ੍ਰਾਈਬ ਦਾ ਆਉਂਦਿਆ ਵਾ, ਸਬਸਕ੍ਰਾਈਬ ਨੱਪ ਕੇ।
ਜਸਟ ਆ ਟਾਈਮ ਪਾਸ ਆਪਾਂ ਵੀਡੀਓ ਬਣਾਉਣ ਲੱਗੇ ਵੈਸੇ ਹੀ। ਆਂਦਾ ਮੇਰੀ ਵੀਡੀਓ ਬਣਾ ਕੇ YouTube ਤੇ ਪਾ, ਮੈਂ ਕਿਹਾ ਚੱਲ ਪਾ ਦਿੰਨੇ ਆ। ਤੇ ਮੇਰੀ ਗੱਲ ਸੁਣ ਲਵ ਸਿਆਂ, ਵੀ ਕਿੰਨੇ ਦੀ ਲਈ ਏ?
ਇਹ ਸਵਾ ਚਾਰ ਦੀ।
ਸਵਾ ਚਾਰ ਦੀ, ਠੀਕ ਆ।
ਹੂੰ।
ਤੇ ਠੀਕ ਆ, ਵੈਸੇ ਤੇ ਭਾਜੀ ਸਵਾਲ ਤੇ ਗਲਤ ਆ, ਚਲੋ ਐਵਰੇਜ ਤੇ ਪੁੱਛੀ ਦੀ ਨਹੀਂ ਵੀ, ਐਵਰੇਜ ਦਾ ਕੰਮ ਹੀ ਨਹੀਂ ਜਦੋਂ ਆਪਾਂ ਆਸਾਨ ਦਾ ਲੈਣਾ। ਚਲੋ ਜੇ ਪੁੱਛਣਾ ਹੋਵੇ ਵੀ ਆਹ ਬੜੀ ਵੱਖਰੀ ਜਿਹੀ ਚੀਜ਼ ਹੈ ਨਾ, ਸਕਲ ਬਣੀ ਇਹਦੇ ਵਿੱਚ, ਮਤਲਬ ਐਵਰੇਜ ਕਿੰਨੀ ਕੁ ਆਈਡੀਆ ਦੇ ਦਿੰਦੀ, ਮਤਲਬ ਕਿੰਨੀ ਕਦੀ ਚੈੱਕ ਕੀਤੀ? ਮਤਲਬ
ਨਹੀਂ, ਇਹ ਬਲੈਰੋ ਦਾ ਇੰਜਣ ਆ।
ਬਲੈਰੋ ਦਾ ਇੰਜਣ ਆ?
ਹਾਂ।
ਨਹੀਂ, ਆਈਡੀਆ ਮਤਲਬ ਕਿੰਨੀ ਕੁ ਦੇ ਦਿੰਦੀ ਆ?
ਮੇਰੇ ਹਿਸਾਬ ਨਾਲ ਦਸ ਬਾਰਾਂ ਦੀ ਦਿੰਦੀ ਹੋਊਗੀ, ਕਦੀ ਚੈੱਕ ਨਹੀਂ ਕੀਤਾ।
ਠੀਕ ਆ। ਸੋ ਭਾ ਫੁੱਲ ਹੀ ਕਰਾਉਂਦਾ ਟੈਂਕੀ। ਠੀਕ ਆ। ਤੇ ਆਹ ਕਿੰਨੇ ਇੰਚੀ ਆ ਟਾਇਰ ਇਹਦੇ?
ਇਹ ਲਿਖਿਆ ਹੋਣਾ ਇੱਥੇ, ਪਤਾ ਤੇ ਮੈਨੂੰ
ਮਤਲਬ ਤੈਨੂੰ ਨਹੀਂ ਪਤਾ
ਹਾਵੇ ਪੰਤਾਲੀ ਸਤਾਰਾਂ ਦੇ, ਉੱਨੀ ਪੰਤਾਲੀ ਦੇ ਪੰ ਕਿੰਨਾ ਵਾ?
ਹੈਂ? ਟਾਇਰ ਕ- ਟਾਇਰ ਉਹ ਗੱਲ ਛੱਡ, ਟਾਇਰ ਪੂਰੀ ਕੰਪਨੀ ਘੈਂਟ ਦੇ ਆ, ਮਾਰਸ਼ਲ ਦੇ।
ਪੰਤਾਲੀ ਸਤਾਰਾਂ। ਹੂੰ।
ਹੂੰ, ਠੀਕ ਆ। ਇੰਚੀ ਉਂਚੀ ਚਲੋ ਇਹਦੇ ਲਿਖਿਆ ਹੋਣਾ ਵਾ।
ਆਹੋ, ਪੰਤਾਲੀ ਸਤਾਰਾਂ ਦੇ।
ਪਰ ਇੱਕ ਗੱਲ ਆ ਲਾ ਵੀਰ, ਲੋਕ ਮੱਚਦੇ ਕਿ ਨਹੀਂ?
ਪੂਰੇ ਪੂਰੇ ਵੀਰ, ਲੋਕਾਂ ਨੂੰ ਅੱਗ ਲੱਗੀ ਪਈ ਆ।
ਹੈਂ? ਅੱਜ ਤੇ ਹੂਟਰ ਲਵਾਏ ਜੇ ਕਿ ਹੋਰ ਕੁਝ ਲੱਗਾ ਹੈ?
ਨਹੀਂ ਨਹੀਂ, ਇਹੋ ਬਸ ਇਹੋ ਹੀ ਹਾਰਨੇ ਆ।
ਹੈਂ, ਹੋਰ ਨਹੀਂ ਆ, ਤੂਤੀਆਂ ਲੱਗੀਆਂ ਵਾ।
ਤੂਤੀਆਂ ਹੀ
ਠੀਕ ਆ। ਬਹਿ ਬਹਿ, ਕੁਝ ਨਹੀਂ ਆਂਦਾ ਇਹ।
ਓਏ ਮੇਰੇ ਵਾਲੇ ਫੋਨ ਦਾ ਸਪੀਕਰ ਖਰਾਬ ਹੈ ਨਾ।
ਹਾਂ, ਇਹ ਗਰੀਬ ਬਹੁਤ ਆ, ਇਹਦੇ ਫੋਨ ਦਾ ਸਪੀਕਰ ਖਰਾਬ ਆ। ਚਲੋ ਜੀ।